ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਬਿਹਾਗੜਾ ਮਹੱਲਾ ਪੰਜਵਾ। ਹਰ ਚਰਨ ਸਰੋਵਰ, ਹਰ ਚਰਨ ਸਰੋਵਰ ਤਹਿ ਕਰਹੁ ਨਿਵਾਸ ਮਨਾ। ਕਰ ਮੱਜਨ ਹਰ ਸਰੇ ਸਭ ਕਿਲ ਬਿਖ ਨਾਸ ਮਨਾ। ਕਰ ਸਦਾ ਮੱਜਨ ਗੋਬਿੰਦ ਸੱਜਣ ਦੁਖ ਅੰਧੇਰਾ ਨਾਸੇ।
ਅੰਧੇਰਾ ਬੋਲਿਆ ਕਰ, ਜਿੱਥੇ ਬਿੰਦੀ ਹੋਵੇ ਫਿਰ ਅੰਧੇਰਾ, ਜੇ ਉੱਤੇ ਟਿੱਪੀ ਹੋਵੇ ਅੰਧੇਰਾ।
ਦੁਖ ਅੰਧੇਰਾ ਨਾਸੇ। ਜਨਮ ਮਰਨ ਨ ਹੋਏ ਤਿਸ ਕੋ ਕਟੈ ਜਮ ਕੇ ਫਾਸੇ।
ਹਾਂ, ਕੱਟੈ ਜਮ ਕੇ ਫਾਸੇ। ਕੱਟੈ ਪਦ ਜਿਹੜਾ ਥੋੜਾ ਜਿਹਾ ਦਰਮਿਆਨਾ ਜਿਹਾ ਕੱਸ ਕੇ ਬੋਲਣਾ, ਕੱਟੈ ਜਮ ਕੇ ਫਾਸੇ।
ਮਿਲ ਸਾਧ ਸੰਗੇ ਨਾਮ ਰੰਗੇ ਤਹਾ ਪੂਰਨ ਆਸੂ। ਬਿਨਵੰਤ ਨਾਨਕ ਧਾਰ ਕਿਰਪਾ ਹਰ ਚਰਨ ਕਮਲ ਨਿਵਾਸੂ। ਤਹਿ ਅਨੰਦ ਬਿਨੋਦ ਸਦਾ ਅਨਹਦ ਝੁਣਕਾਰੂ RAM।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਤਹ ਅਨੰਦ ਬਿਨੋਦ ਸਦਾ ਅਨਹਦ ਝੁਣਕਾਰੋ RAM। ਝੁਣ ਝੁਣ ਘਾਰੋ ਨਹੀਂ ਕਹਿ ਦੇਣਾ ਘੱਗਾ ਲਾ ਕੇ, ਝੁਣਕਾਰੋ RAM ਕੱਕਾ ਉਚਾਰਨ ਕਰਨਾ।
ਮਿਲ ਗਾਵਹਿ ਸੰਤ ਜਨਾ ਪ੍ਰਭ ਕਾ ਜੈਕਾਰੂ RAM। ਮਿਲ ਸੰਤ ਗਾਵਹਿ ਖਸਮ ਭਾਵਹਿ ਹਰ ਪ੍ਰੇਮ ਰਸ ਰੰਗ ਭਿੰਨੀਆ। ਹਰ ਲਾਭ ਪਾਇਆ ਆਪ ਮਿਟਾਇਆ ਮਿਲੇ ਚਿਰੀ ਵਿਛੁੰਨਿਆ। ਗਹਿ ਭੁਜਾ ਲੀਨੇ ਦਇਆ ਕੀਨੇ ਪ੍ਰਭ ਏਕ ਅਗਮ ਅਪਾਰੂ। ਬਿਨਵੰਤ ਨਾਨਕ ਸਦਾ ਨਿਰਮਲ ਸੱਚ ਸ਼ਬਦ ਰੁਣ ਚੁਣਕਾਰੂ।
ਰੋਣ ਝੁਣਕਾਰੋ।
ਸੁਣ ਵਡ ਭਾਗੀਆ ਹਰ ਅੰਮ੍ਰਿਤ ਬਾਣੀ RAM। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ RAM। ਅਕਥ ਕਹਾਣੀ ਤਿਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨਾ ਮੂਆ ਕਾਲ ਕਲੇਸਾ ਦੁਖ ਹਰੇ। ਹਰ ਸਰਣ ਪਾਈ ਤਾਜ ਨਾ ਜਾਈ ਪ੍ਰਭ ਪ੍ਰੀਤ ਮਨ ਤਨ ਭਾਣੀ।
ਵਿਸਰਾਮ ਤੇ ਜ਼ਿਆਦਾ ਰੁਕਿਆ ਕਰ, ਜਿਹੜੀ ਠਮਕ ਹੈ ਨਾ ਉਹਨੂੰ ਵੀ ਵਿਸਰਾਮ ਨਾ ਬਣਾਇਆ ਕਰ।
ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ। ਮਨ
ਅੰਮ੍ਰਿਤ, ਅੰਮ੍ਰਿਤ ਨਹੀਂ ਕਹਿਣਾ, ਰਾਰੇ ਅੰਮ੍ਰਿਤ, ਰਾਰੇ ਨੂੰ ਸਿਆਰੀ ਲਾ ਦੇਣੀ।
ਮਨ ਤਨ ਗਲਤ ਭਏ ਕਿਛ ਕਹਿਣ ਨਾ ਜਾਈ RAM। ਜਿਸ ਤੇ ਉਪਜਿਅੜਾ
ਗਲਤ।
ਹਾਂਜੀ, ਗਲਤ।
ਤਿਨ ਲੀਆ ਸਮਾਈ RAM।
ਹਾਂਜੀ,
ਮਿਲ ਬ੍ਰਹਮ ਜੋਤੀ ਓਤ ਪੋਤੀ ਉਦਕ ਉਦਕ ਸਮਾਇਆ। ਜਲ ਥਲ ਮਹੀਅਲ ਏਕ ਰਵਿਆ ਨਹਿ ਦੂਜਾ ਦ੍ਰਿਸ਼ਟਾਇਆ। ਬਣ ਤ੍ਰਿਣ ਤ੍ਰਿਭਾਵਨ ਪੂਰ ਪੂਰਨ।
ਜ਼ਿਆਦਾ ਵਾਣ ਤ੍ਰਿਣ ਆਉਂਦਾ ਵਾਵੇ ਨਾਲ, ਪਰ ਇੱਥੇ ਬੱਬੇ ਨਾਲ ਹੈ। ਬਾਣ ਤ੍ਰਿਣ ਤ੍ਰਿਭਵਨ ਪੂਰ ਪੂਰਨ।
ਕੀਮਤ ਕਹਿਣ ਨਾ ਜਾਈ, ਬਿਨਵੰਤ ਨਾਨਕ ਆਪ ਜਾਣੈ, ਜਿਨ ਇਹ ਬਣਤ ਬਣਾਈ।
ਬਿਹਾਗੜਾ ਮਹੱਲਾ ਪੰਜਵਾ। ਖੋਜਤ ਸੰਤ ਫਿਰਹਿ ਪ੍ਰਭ ਪ੍ਰਾਣ ਆਧਾਰੇ RAM। ਫਿਰਹਿ ਪਦ ਤੇ ਵਿਸਰਾਮ ਲਾਉਣਾ। ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੇ RAM। ਤਾਣ ਤਨ ਇੱਥੇ ਠਮਕ, ਖੀਨ ਭਇਆ ਇੱਥੇ ਵਿਸਰਾਮ, ਬਿਨ ਮਿਲਤ ਪਿਆਰੇ RAM। ਪ੍ਰਭ ਮਿਲੋ ਪਿਆਰੇ ਮਾਇਆ ਧਾਰੇ, ਕਰ ਦਇਆ ਲੜ ਲਾਏ ਲੀਜੀਐ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੇ ਜੀਜੀਐ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗਮ ਅਪਾਰੇ। ਬਿਨਵੰਤ ਨਾਨਕ ਧਾਰ ਕਿਰਪਾ, ਮਿਲੋ ਪ੍ਰਾਨ ਪਿਆਰੇ। ਜਾਪ ਤਪ ਵਰਤ ਕੀਨੇ, ਪੇਖਨ ਕੋ ਚਰਣਾ RAM। ਤਪਤ ਨਾ ਕਦਹਿ ਬੁਝੈ, ਬਿਨ ਸੁਆਮੀ ਸਰਣਾ RAM। ਤਪਤ ਇਥੇ ਯਮਕ ਲਾ ਦੇਣੀ ਹੈ। ਨਾ ਕਤਹਿ ਬੁਝੈ, ਬੁਝੈ ਪੋਲਾ ਹੀ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਬਿਨ ਸੁਆਮੀ ਸਰਣਾ RAM। ਪ੍ਰਭ ਸਰਣ ਤੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਅਨਾਥ ਨਿਰਗੁਣ ਕਛ ਨਾ ਜਾਣਾ, ਮੇਰਾ ਗੁਣ ਔਗੁਣ, ਮੇਰਾ ਗੁਣ ਔਗਣ ਨਾ ਵਿਚਾਰੀਐ। ਇਹ ਔਗਣ ਪਦ ਧਿਆਨ ਨਾਲ ਉਚਾਰਨ ਕਰਨਾ। ਕਈ ਔਗੁਣ ਗੱਗੇ ਦੇ ਵੀ ਔਂਕੜ ਲਾ ਜਾਂਦੇ ਨੇ। ਧਿਆਨ ਨਾਲ, ਨਾ ਅਵਗਣ ਕਹਿਣਾ ਨਾ ਔਗੁਣ ਕਹਿਣਾ, ਊੜੇ ਦੇ ਔਂਕੜ ਹੈ, ਔਗਣ ਉਚਾਰਨ ਕਰਨਾ। ਮੇਰਾ ਗੁਣ ਔਗਣ ਨਾ ਵਿਚਾਰੀਐ, ਮੇਰਾ ਗੁਣ ਔਗਣ ਨਾ ਵਿਚਾਰੀਐ। ਦੀਨ ਦਿਆਲ ਗੋਪਾਲ ਪ੍ਰੀਤਮ, ਸਮਰੱਥ ਕਾਰਨ ਕਰਨਾ। ਨਾਨਕ ਚਾਤ੍ਰਿਕ ਹਰ ਬੂੰਦ ਬੂੰਦ ਮਾਗੈ, ਨਾਨਕ ਚਾਤ੍ਰਿਕ ਹਰ ਬੂੰਦ ਮਾਗੈ। ਜਪ ਜੀਵਾ ਹਰ ਹਰ ਚਰਣਾ। ਅਮੈ ਸਰੋਵਰੋ ਪੀਓ ਹਰ ਹਰ ਨਾਮਾ RAM। ਇਹ ਧਿਆਨ ਨਾਲ ਪਦ ਉਚਾਰਨ ਕਰਨਾ। ਅਮੈ, ਅਮੈ ਵੀ ਨਹੀਂ ਕਹਿ ਦੇਣਾ, ਆਮ ਅਮੈ ਹੀ ਕਹਿ ਦਿੰਦੇ ਹਨ। ਐੜਾ ਮੰਮੇ ਸਿਹਾਰੀ ਐੜਾ, ਅਮੈ ਸਰੋਵਰੋ, ਇੱਥੇ ਵਿਸਰਾਮ। ਪੀਓ ਹਰ ਹਰ ਨਾਮਾ RAM। ਸੰਤਹਿ ਸੰਗ ਮਿਲੈ, ਜਪ ਪੂਰਨ ਕਾਮਾ RAM। ਇਹ ਮਿਲੈ ਪਦ ਤੇ ਵਿਸਰਾਮ। ਸਭ ਕਾਮ ਪੂਰਨ ਦੁਖ ਬੇਦੀਰਨ, ਇਹ ਬਿਦੀਰਨ ਜਿਹੜਾ ਪਦ ਹੈ, ਆਮ ਇਹਦੀ ਨਾ ਸਿਹਾਰੀ ਛੱਡ ਜਾਂਦੇ ਹਨ, ਬਦੀਰਨ ਕਹਿ ਜਾਂਦੇ ਨੇ, ਬੱਬੇ ਦੀ ਸਿਹਾਰੀ ਵੀ ਲਾਉਣੀ ਹੈ। ਬਿਦੀਰਨ ਸਭ ਕਾਮ ਪੂਰਨ ਦੁਖ ਬਿਦੀਰਨ। ਹਰ ਨਿਮਖ ਮਨਹੁ ਨਾ ਬੀਸਰੈ। ਆਨੰਦ ਅਨਦਿਨ ਸਦਾ ਸਾਚਾ, ਸਰਬ ਗੁਣ ਜਗਦੀਸਰੈ। ਅਗਣਤ ਊਚ ਅਪਾਰ ਠਾਕੁਰ, ਅਗਮ ਜਾ ਕੋ ਧਾਮਾ। ਬਿਨਵੰਤ ਨਾਨਕ ਮੇਰੀ ਇੱਛ ਪੂਰਨਾ, ਮਿਲੇ ਸ੍ਰੀ ਰੰਗ ਰਾਮਾ। ਕਈ ਕੋਟਿਕ ਜਗ ਫਲਾ, ਸੁਣ ਗਾਵਨ ਹਾਰੇ RAM। ਇਹ ਜੱਗ ਕਸ ਕੇ ਬੋਲਣਾ ਹੈ। ਕਈ ਕੋਟਿਕ ਜਗ ਫਲਾ, ਸੁਣ ਗਾਵਨ ਹਾਰੇ RAM। ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ RAM। ਹਰ ਨਾਮ ਜਪਤ ਸੁਹੰਤ ਪ੍ਰਾਣੀ, ਤਾ ਕੀ ਮਹਿਮਾ ਕੇਤ ਗਨਾ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਹਰ ਬਿਸਰ ਨਾਹੀ, ਇੱਥੇ ਠਮਕ, ਪ੍ਰਾਨ ਪਿਆਰੇ। ਚਿਤਵੰਤ ਦਰਸ਼ਨ ਸਾਧ ਮਨਾ। ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ, ਪ੍ਰਭ ਮਿਲੇ ਆਤ ਪਿਆਰੇ।
ਬਿਹਾਗੜਾ ਮਹੱਲਾ ਪੰਜਵਾ। ਸੰਤ ਅਨ ਕਾਇ ਰਾਤੜਿਆ ਵਾਟ ਦੁਹੇਲੀ RAM।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਆਮ ਕਈ ਨਾ ਅਨਕਾਏ ਇਕੱਠਾ ਹੀ ਕਹਿ ਜਾਂਦੇ ਹਨ। ਆਨ ਇੱਥੇ ਯਮਕ ਲਾ ਦੇਣੀ ਹੈ। ਆਨ ਕਾਏ ਰਤੜਿਆ, ਇੱਥੇ ਵਿਸਰਾਮ, ਵਾਟ ਦੁਹੇਲੀ RAM।
ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ RAM। ਕੋਇ ਨਾ ਬੇਲੀ ਹੋਏ ਤੇਰਾ।
ਹਾਂ, ਪਹਿਲਾਂ ਕੋਏ ਪਦ ਆਇਆ ਹੈ, ਕੱਕੇ ਹੋੜਾ ਈੜੀ ਸਿਹਾਰੀ, ਉਸ ਨੂੰ ਉਚਾਰਨ ਕਰਨਾ ਹੈ, ਕੋਏ। ਇੱਥੇ ਲਾਂ ਹੈ, ਕੋਏ ਨਾ ਬੇਲੀ ਹੋਏ ਤੇਰਾ।
ਕੋਇ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵਹੇ। ਗੁਣ ਗੋਪਾਲ ਨ ਜਪਹਿ ਰਸਨਾ ਫਿਰ ਕਦੋ ਸੇ ਦੇਹ ਆਵਹੇ।
ਗੁਣ ਗੋਪਾਲ, ਗੋਪਾਲ ਔਂਕੜ ਨਾਲ ਉਚਾਰਨ ਕਰਨਾ ਹੈ। ਜੇ ਹੋੜਾ ਹੋਏ ਫਿਰ ਦੀਰਘ ਮਾਤਰਾ ਹੈ, ਗੋਪਾਲ, ਔਂਕੜ ਲਘੂ ਮਾਤਰਾ ਹੈ। ਗੁਣ ਗੋਪਾਲ ਨਾ ਜਪ ਹੈ ਰਸਨਾ, ਫਿਰ ਕਦਹ ਸੇ ਦੇਹ ਆਵਹੇ।
ਗੁਣ ਗੋਪਾਲ ਨ ਜਪਹਿ ਰਸਨਾ ਫਿਰ ਕਦਹੁ ਸੇ ਦੇਹ ਆਵਹੇ। ਤਰਵਰ ਵਿਛੁੰਨੇ ਨਹਿ ਪਾਤ ਜੁੜਤੇ ਜਮ ਮਗ ਗੌਣ ਅਕੇਲੀ।
ਮਗ ਪੋਲਾ ਹੀ ਬੋਲਣਾ ਰਸਤਾ, ਜਮ ਮਗ, ਜਮ ਮਗ ਗੌਣ ਇਕੇਲੀ।
ਬਿਨਵੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ। ਤੂੰ ਵਲਵੰਚ ਲੂਕ ਕਰਹਿ।
ਵਲ ਵੰਚ ਥੋੜਾ ਜਿਹਾ ਵਿੱਚ ਡੈਸ਼ ਦੇ ਕੇ ਪਾਠ ਵੱਖਰਾ ਹੀ ਹੈ, ਸੰਬੰਧਕ ਜਾ ਬੋਲਣਾ। ਵਲ ਛਲ ਤੂੰ ਵਲ ਵੰਚ ਲੂਕ ਕਰ ਹੈ।
ਤੂੰ ਵਲਵੰਚ ਲੂਕ ਕਰਹਿ।
ਵਲ ਵੰਚ ਤੇ ਠਮਕ ਲੱਗ ਜੇਗੀ। ਤੂੰ ਵਲ ਵੰਚ ਲੂਕ ਕਰ ਹੈ,
ਸਭ ਜਾਣੈ ਜਾਣੀ RAM।
ਯਾਨੀ ਵੀ ਇਹ ਜੀਵ ਤੂੰ ਜਿਹੜਾ ਵਲ ਛਲ ਹੈ ਲੁੱਕ ਕੇ ਕਰਦਾ ਹੈ, ਪਰ ਸਭ ਜਾਣੈ ਜਾਣੀ RAM।
ਤੂੰ ਵਲਵੰਚ ਲੂਕ ਕਰਹਿ ਸਭ ਜਾਣੈ ਜਾਣੀ RAM। ਲੇਖਾ ਧਰਮ ਭਇਆ ਤਿਨ ਤਿਲ ਪੀੜੇ ਕਹਾਣੀ RAM।
ਹਾਂ, ਤਿਲ ਪੀੜੇ ਕਹਾਣੀ, ਤਿਲ ਵੀ ਪੋਲਾ ਬੋਲਣਾ ਹੈ, ਪੀੜੇ ਵੀ ਪੋਲਾ ਬੋਲਣਾ ਹੈ, ਪੀੜੇ ਨਹੀਂ ਕਹਿਣਾ ਹੈ। ਤਿਲ ਪੀੜੇ ਕਹਾਣੀ RAM।
ਕਿਰਤ ਕਮਾਣੇ ਦੁਖ ਸਹੁ ਪ੍ਰਾਣੀ ਅਨਿਕ ਜੋਨ ਪਰਮਾਇਆ। ਮਹਾ ਮੋਹਣੀ ਸੰਗ ਰਾਤਾ ਰਤਨ ਜਨਮ ਗਵਾਇਆ। ਇਕ ਹਰ ਕੇ ਨਾਮ ਬਾਝਹੁ ਆਣ ਕਾਜ ਸਿਆਣੀ। ਬਿਨਵੰਤ ਨਾਨਕ ਲੇਖ ਲਿਖਿਆ ਭਰਮ ਮੋਹ ਲੁਭਾਣੀ। ਬੀਚ ਨਾ ਕੋਇ ਕਰੇ ਅਕਿਰਤ ਘਾਣ ਵਿਛੁੜ ਪਿਆ।
ਅਕ੍ਰਿਤ ਗਾਣ ਜਿਹੜਾ ਜੇ ਰਾਰਾ ਪੂਰਾ ਹੋਵੇ ਅਕਿਰਤ ਘਾਣ, ਤੇ ਜੇ ਹੇਠਾਂ ਰਾਰਾ ਹੋਵੇ ਤਾਂ ਸਿਹਾਰੀ ਜਿਹੜੀ ਹੈ ਕੱਕੇ ਰਾਰੇ ਨੂੰ ਲੱਗ ਜਾਂਦੀ ਹੈ।
ਅਕ੍ਰਿਤ ਘਾਣ।
ਅਕ੍ਰਿਤ ਘਾਣ, ਅਕ੍ਰਿਤ ਘਾਣ ਵਿਛੜ ਗਿਆ।
ਬੀਚ ਨਾ ਕੋਇ ਕਰੇ ਅਕ੍ਰਿਤ ਘਾਣ ਵਿਛੁੜ ਪਿਆ। ਆਏ ਖਰੇ ਕਠਿਨ ਜਾਮ ਕੰਕੜ ਪਕੜ ਲਿਆ।
ਕਠਿਨ ਪਦ ਤੇ ਵਿਸਰਾਮ ਹੈ। ਆਏ ਖਰੇ ਕਠਿਨ ਜਮ ਕੰਕਰ ਪਕੜ ਲਿਆ।
ਪਕੜੇ ਚਲਾਇਆ ਆਪਣਾ ਕਮਾਇਆ ਮਹਾ ਮੋਹਣੀ ਰਾਤਿਆ। ਗੁਣ ਗੋਬਿੰਦ ਗੁਰਮੁਖ ਨਾ ਜਪਿਆ ਤਪਤ ਥੰਮ ਗਲ ਲਾਤਿਆ।
ਤਪਤ ਥੰਮ ਗਲ ਲਾਤਿਆ।
ਗੁਣ ਗੋਬਿੰਦ ਗੁਰਮੁਖ ਨਾ ਜਪਿਆ।
ਹਾਂ, ਗੁਣ ਗੋਬਿੰਦ, ਗੁਣ ਗੋਬਿੰਦ ਵਾਹਿਗੁਰੂ ਦੇ ਜਿਸ ਗੁਰਮੁਖ ਬਣ ਕੇ ਨਾ ਜਪਿਆ ਤਾਂ ਤਪਤ ਥੰਮ ਗਲ ਲਾਤਿਆ, ਉਹਨਾਂ ਦੇ ਗਲ ਲਾਏ ਜਾਂਦੇ ਆ ਤੱਤੇ ਥੰਮਲਿਆਂ ਨਾਲ।
ਕਾਮ ਕ੍ਰੋਧ ਅਹੰਕਾਰ ਮੂਠਾ ਖੋਇ ਗਿਆਨ ਪਛਤਾਪਿਆ। ਬਿਨਵੰਤ ਨਾਨਕ ਸੰਜੋਗ ਭੂਲਾ ਹਰ ਜਾਪ ਰਸਨ ਨ ਜਾਪਿਆ।
ਹਰ ਜਾਪ ਰਸਨ ਨਾ ਜਾਪਿਆ।
ਤੁਝ ਬਿਨ ਕੋ ਨਾਹੀ।
ਤੋਜ ਬਿਨ ਇੱਥੇ ਠਮਕ ਕੋ ਨਾਹੀ।
ਤੁਝ ਬਿਨ ਕੋ ਨਾਹੀ ਪ੍ਰਭ ਰਾਖਨ ਹਾਰਾ RAM। ਪਤਿਤ ਉਧਾਰਨ ਹਰ ਬਿਰਦ ਪਤਿਤ ਉਧਾਰਨ ਹਰ
ਇਹ ਵਿਸਰਾਮ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਪਤਿਤ ਉਦਾਹਰਣ, ਇੱਥੇ ਵਿਸਰਾਮ ਹੈ। ਹਰ, ਇੱਥੇ ਯਮਕ ਲਾ ਦੇਣੀ ਹੈ। ਹਰ ਬਿਰਦ ਤੁਮਾਰਾ RAM।
ਪਤਿਤ ਉਧਾਰਨ ਹਰ ਬਿਰਦ ਤੁਮਾਰਾ RAM। ਪਤਿਤ ਉਧਾਰਨ ਸਰਨ ਸੁਆਮੀ ਕਿਰਪਾ ਨਿਧ ਦਇਆਲਾ। ਅੰਧਕੂਪ ਤੇ ਉਦਰ ਕਰਤੇ ਸਗਲ ਘਾਟ ਪ੍ਰਤਪਾਲਾ। ਸਰਨ ਤੇਰੀ ਕਟ ਮਹਾ ਬੇੜੀ ਇਕ ਨਾਮ ਦੇਹ ਆਧਾਰਾ।
ਹਾਂਜੀ।
ਬਿਨਵੰਤ ਨਾਨਕ ਕਰ ਦੇ ਰਾਖੋ।
ਬਿਨਵੰਤ ਨਾਨਕ ਕਰ ਦੇ ਰੱਖੋ, ਕਰ ਨਾਮ ਹੈ ਹੱਥਾਂ ਦਾ, ਹੱਥ ਦੇ ਕੇ ਰੱਖ ਲਓ।
ਬਿਨਵੰਤ ਨਾਨਕ ਕਰ ਦੇ ਰਾਖੋ ਗੋਬਿੰਦ ਦੀਨ ਦਇਆਰਾ। ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਿਲਾਇਆ RAM। ਸਭ ਸੁਖ ਪ੍ਰਗਟਿਆ ਦੁਖ ਦੂਰ ਪਰਾਇਆ RAM। ਸੁਖ ਸਹਿਜ ਅਨੰਦ ਬਿਨੋਦ ਸਦ ਹੀ ਗੁਣ ਗੋਪਾਲ ਨਿਤ ਗਾਈਐ। ਭਜ ਸਾਧ ਸੰਗੇ ਮਿਲੇ ਰੰਗੇ ਬਹੁੜ ਜੋਨ ਨਾ ਧਾਈਐ। ਗਹਿ ਕੰਠ ਲਾਏ ਸਹਿਜ ਸੁਭਾਏ ਆਦ ਅੰਕੁਰ ਆਇਆ। ਬਿਨਵੰਤ ਨਾਨਕ ਆਪ ਮਿਲਿਆ ਬਹੁੜ ਕਤਹੂ ਨਾ ਜਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।